ਵਿਚਾਲੇ ਟਕਰਾਅ, Jagdish Jhinda ਦੀ Harjinder Dhami ਨੂੰ WARNING। ਕਿ ਅਸੀਂ Miri Piri College ਦਾ ਕੀਤਾ ਸੀ ਨਿਰੀਖਣ। ਝੀਂਡਾ ਦੇ ਵੱਲੋਂ ਕਿਹਾ ਗਿਆ, ਹਰਿਆਣਾ ਦੀ ਜ਼ਮੀਨ ਤੇ ਬਣਿਆ ਹੈ Miri Piri College, ਕਾਲਜ ਤੇ ਹਰਿਆਣਾ ਦਾ ਹੀ ਪੈਸਾ ਲੱਗਿਆ ਹੈ। ਸੋ Jagdish Jhinda ਦੀ Harjinder Dhami ਨੂੰ WARNING ਦਿੱਤੀ ਗਈ ਹੈ, ਜਿੱਥੇ ਕਿ ਪ੍ਰੈਸ ਕਾਨਫਰੰਸ ਉਹਨਾਂ ਵੱਲੋਂ ਕੀਤੀ ਗਈ ਹੈ। HSGMC ਅਤੇ SGPC ਵਿਚਾਲੇ ਟਕਰਾਅ ਦੇਖਣ ਨੂੰ ਮਿਲਿਆ ਹੈ।
2008 ਤੋਂ ਲੈ ਕੇ ਹੁਣ 2025 ਹੋ ਗਈ ਹੈ, 17 ਸਾਲ ਪੈਂਡਿੰਗ ਹੋ ਗਈ ਸਾਡੀ। ਸਾਡੇ ਬੱਚਿਆਂ ਨੇ ਜਿੱਥੇ ਹਰ ਸਾਲ 2008 ਤੋਂ ਲੈ ਕੇ 2025 ਤੱਕ ਹਰ ਸਾਲ 100 ਡਾਕਟਰ ਬਣ ਕੇ ਨਿਕਲਣੇ ਸਨ, 1700 ਬੱਚੇ ਸਾਡੇ ਹਰਿਆਣੇ ਦੇ ਡਾਕਟਰ ਬਣ ਕੇ ਨਿਕਲਣੇ ਸਨ। ਉਹਨਾਂ 1700 ਬੱਚਿਆਂ ਦਾ ਭਵਿੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਧੇਰੇ 'ਚ ਰੱਖਤਾ, ਖਤਮ ਕਰਕੇ ਰੱਖਤਾ। ਉਹ ਵੀ ਅਸਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪੁੱਛਣ ਦੇ ਹੱਕਦਾਰ ਹਾਂ ਕਿ ਉਹ ਸਾਡੇ ਬੱਚਿਆਂ ਦਾ ਫੰਡਾਮੈਂਟਲ ਰਾਈਟ ਪੜ੍ਹਾਈ ਦਾ ਜੋ ਸੀ, ਡਾਕਟਰ ਬਣਨ ਦਾ ਜਦ ਸੁਪਨਾ ਸੀ ਸਾਡੇ ਹਰਿਆਣਾ ਦੇ ਬੱਚਿਆਂ ਦਾ ਕਿ Miri Piri ਮੈਡੀਕਲ ਕਾਲਜ ਬਣੇਗਾ ਤੇ ਅਸੀਂ ਇੱਥੇ ਡਾਕਟਰ ਬਣਾਂਗੇ। 17 ਸਾਲ ਹੋ ਗਏ ਨੇ ਉਹਨਾਂ ਨੂੰ ਤੱਕਦਿਆਂ। ਸੁਪਨਾ ਤੇ ਹਰਿਆਣੇ ਦੇ ਸਿੱਖ ਬੱਚੇ 1991 ਚ ਹੀ ਲੈਣ ਲੱਗ ਪਏ ਹਨ, ਜਦੋਂ ਟੌਹੜਾ ਸਾਹਿਬ ਨੇ ਨੀਂਹ ਰੱਖੀ ਸੀ।